ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਆ। ਇਸ ਟਾਈਮ ਮੈਂ ਮੌਜੂਦ ਆ ਪਿੰਡ ਕੱਬਰ ਵੱਛੇ ਦੇ ਵਿੱਚ। ਕੱਬਰ ਵੱਛਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਮੇਰੇ ਪਿੰਡ ਦਾ ਗਵੰਡੀ ਪਿੰਡ ਆ। ਤੇ ਜਾਨਵਰ ਵੀ ਦਿਖਾਉਣਾ ਤੁਹਾਨੂੰ ਮਿੱਤਰੋ, ਇੱਕ ਟੌਪ ਕਲਾਸ ਸਾਹੀਵਾਲ ਵੈੜ ਦਿਖਾਉਣੀ ਆ, ਪਹਿਲਾ ਸੂਆ ਵੈੜ। ਕੀ ਕਿੰਨੇ ਦਿਨਾਂ ਦੀ ਕੱਚੀ ਆ, ਕੀ ਮਾਲਕ ਇਹਦਾ ਮੁੱਲ ਕਰਦਾ, ਸਾਰੀ ਜਾਣਕਾਰੀ ਲੈ ਕੇ ਦਿੰਨਾ। ਕੁਆਲਿਟੀ ਆ ਜਿਹੜੀ ਇਹਦੇ ਵਿੱਚ ਮਿੱਤਰੋ ਸੌ ਚੋਂ ਸੌ ਪਰਸੈਂਟ ਸਾਹੀਵਾਲ ਪਿਓਰਟੀ ਦੇ ਵਿੱਚ ਵੈੜ ਆ। ਗੱਲਬਾਤ ਲਈ ਬਾਈ ਦਾ ਨੰਬਰ ਨੋਟ ਕਰ ਲਿਓ, ਕਾਰਵਾਈ ਕਰ ਲਿਓ। ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰੇ?
ਬਸ ਠੀਕ ਠਾਕ ਬਾਈ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਭਰਾ ਜੀ?
ਹਾਂਜੀ ਬਾਈ, ਸਾਰੇ ਠੀਕ ਠਾਕ।
ਠੀਕ, ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਆਪਾਂ ਜਿੱਥੇ ਖੜੇ ਨਾਮ ਦੱਸ ਦਈਏ ਆਪਣਾ।
ਬਾਈ ਜੀ ਅਮਨਦੀਪ ਸਿੰਘ ਜੀ।
ਰਮਨਦੀਪ ਸਿੰਘ।
ਹਾਂਜੀ।
ਰਮਨ ਬਾਈ, ਜਿਹੜੀ ਅਮਨ ਬਾਈ, ਹਾਂ ਅਮਨ ਬਾਈ, ਜਿਹੜੀ ਆਪਣੀ ਗਾਂ ਆ ਇਹ ਫਿਰ ਪਹਿਲਣੀ ਆ ਬਾਈ?
ਅਮਨ ਜੀ, ਅਮਨ। ਹਾਂਜੀ। ਹਾਂ, ਪਹਿਲਣਾ ਬਾਈ ਜੀ।
ਪਹਿਲਣੀ ਆ ਹੈ।
ਹਾਂਜੀ।
ਤੇ ਅਮਨ ਬਾਈ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਬਾਈ ਜੀ ਹਫਤੇ ਦੇ ਕਰੀਬ ਆ।
ਹਫਤੇ ਦੇ ਕਰੀਬ ਲੈ ਜੂਗੀ ਹਜੇ।
ਹਾਂਜੀ ਹਾਂ।
ਤੇ ਬਾਈ ਫਿਰ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੁੱਧ ਹੈਗਾ ਸੀ ਸੋਲਾਂ ਸਤਾਰਾਂ ਲੀਟਰ ਜੀ।
ਸੋਲਾਂ ਸਤਾਰਾਂ ਲੀਟਰ।
ਹਾਂਜੀ।
ਇਹਦਾ ਸੀਮਨ ਦਾ ਪਤਾ ਕੁਝ ਕਿਹੜੇ ਦੀ ਹੈ ਬਾਈ ਇਹ?
ਨਹੀਂ ਬਾਈ ਜੀ, ਇੰਨਾ ਨਹੀਂ ਹੈਗਾ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਬਾਈ ਫਿਰ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਹਾਂਜੀ। ਬਾਈ ਜੀ ਪੈਂਹਠ ਹਜ਼ਾਰ ਰੁਪਏ ਜੀ।
ਪੈਂਹਠ ਹਜ਼ਾਰ ਰੁਪਏ। ਮਾਣ ਤਾਣ ਇਹਦੇ ਵਿੱਚੋਂ ਕੋਈ?
ਹਾਂਜੀ ਹਾਂ ਬਾਈ ਜੀ, ਆਏਗਾ ਇਹਦਾ ਕੁਝ।
ਠੀਕ ਹੈ, ਕੱਢ ਤੋਰਿਓ ਮਾੜਾ ਜਿਹਾ। ਨਹੀਂ ਰੇਟ ਤੁਹਾਡਾ ਠੀਕ ਆ ਬਾਈ ਯਾਰ।
ਹਾਂਜੀ।
ਲੈ ਵੀ ਮਿੱਤਰੋ, ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ, ਪਹਿਲਣ ਵਹਿੜਾ, ਚਾਰ ਦੰਦ ਆ, ਸਾਹੀਵਾਲ ਪਿਓਰਟੀ ਦੇ ਵਿੱਚ ਆ, ਕੋਈ ਕਹਿਣ ਵਾਲੀ ਗੱਲ ਨਹੀਂ, ਕ੍ਰੋਸ ਨਹੀਂ ਕਹਿ ਰਿਹਾ ਤੁਸੀਂ, ਕਹਿ ਸਕਦਾ ਕੋਈ ਵੀ ਭਰਾ ਇਹਨੂੰ ਆ ਕੇ ਪਿਓਰ ਤੋਂ ਸੌ ਪਰਸੈਂਟ ਸੌ ਪਰਸੈਂਟ ਸਾਹੀਵਾਲ ਆ। ਦੇਖੋ ਤੁਸੀਂ ਕਰਮਾਂ ਵਾਲੀ ਮਿੱਤਰੋ, ਬੰਨ ਬੁੰਨ, ਬਾਕੀ ਬੰਤਰ ਬਾਡੀ ਦੀ ਬੰਨਦੇ ਬਾਸੀ ਵੀਰੇ, ਬੰਤਰ ਬਾਡੀ ਦੀ ਗਾਂ ਬਹੁਤ ਉੱਚੀ ਲੰਮੀ ਹੈ ਕਰਮਾਂ ਵਾਲੀ, ਢਾਂਚੇ ਵੱਲੋਂ, ਵਜੂਦ ਵੱਲੋਂ ਜਿੰਨੀ ਵੀ ਕੁਆਲਿਟੀ ਹੈਗੀ ਆ ਸਾਰੀ ਕਰਮਾਂ ਵਾਲੀ ਦੇ ਵਿੱਚ ਪੂਰੀ ਚੰਗੀ ਆ।
ਮੰਦੀ।
ਰੇਟ ਪੈਂਹਠ ਹਜ਼ਾਰ ਰੁਪਈਆ ਵਾ। ਸੂਆ ਇਹ ਪਹਿਲਾ ਵਾ, ਹਫਤਾ ਹਜੇ ਕੱਢਦੀ ਆ ਮਿੱਤਰੋ। ਦੁੱਧ ਟੌਰਾਂ ਨਾਲ ਚੌਦਾਂ ਪੰਦਰਾਂ ਕਿਲੋ ਦੇ ਜੂਗੀ, ਕਿਉਂਕਿ ਹਜੇ ਵੈੜ ਨੇ ਬਣਨਾ ਵਾ ਥੱਲੋਂ। ਫੇਸ ਦੀ ਕੁਆਲਿਟੀ, ਕੁਆਲਿਟੀ ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ ਸਾਰੀ ਗਾਂ ਜਿੰਨੀ ਹੈਗੀ ਆ। ਗੱਲਬਾਤ ਲਈ ਨੰਬਰ ਨੋਟ ਕਰ ਲਓ ਵੀਰੇ, ਨੰਬਰ ਦਈਏ ਬਾਈ ਆਪਾਂ।
ਇਕਿਆਸੀ ਨੌ ਸੌ ਉਣੰਜਾ ਜੀ, ਉਣੰਜਾ ਇੱਕ ਸੌ ਇਕਾਹਠ ਜੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਇਕਿਆਸੀ ਨੌ ਸੌ ਉਣੰਜਾ ਉਣੰਜਾ ਇੱਕ ਸੌ ਇਕਾਹਠ।
ਜੀ ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਹੈ ਕੱਬਰ ਵੱਛਾ, ਜ਼ਿਲ੍ਹਾ ਵਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ।